P B today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਮੁੜ ਗੁਰੂ ਅਮਰਦਾਸ ਬਿਰਧ ਆਸ਼ਰਮ bara pind ਵਿਖੇ ਲੈ ਕੇ ਚੱਲੇ ਹਾਂ, ਜਿੱਥੇ ਇੱਕ ਪਰਿਵਾਰ ਆਸ਼ਰਮ ਦੇ ਬਜ਼ੁਰਗਾਂ ਨੂੰ ਆਪਣੇ ਜਨਮ ਦਿਨ ਦੀਆਂ ਖੁਸ਼ੀਆਂ ਵਿੱਚ ਸ਼ਾਮਿਲ ਕਰਨ ਪੁੱਜਾ, ਜਿੱਥੇ ਉਹਨਾਂ ਵੱਲੋਂ ਆਪਣੇ ਪਰਿਵਾਰ ਸਮੇਤ ਪੁੱਜਣ ਉਪਰੰਤ ਜਨਮ ਦਿਨ ਦਾ ਕੇਕ ਕੱਟ ਕੇ ਬਜ਼ੁਰਗਾਂ ਨਾਲ ਮੁਹੱਬਤ ਦੀ ਵੱਖਰੀ ਮਿਸਾਲ ਪੇਸ਼ ਕੀਤੀ। ਇਸ ਮੌਕੇ phillaur ਨਿਵਾਸੀ ਸਮਾਜ ਸੇਵੀ ਕੇਸ਼ਵ ਮਹਿਤਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਬਜ਼ੁਰਗਾਂ ਦੀਆਂ ਦੁਆਵਾਂ ਹਨ, ਜਿਨ੍ਹਾਂ ਨੂੰ ਇਕੱਠਿਆਂ ਕਰਨਾ ਚਾਹੀਦਾ ਹੈ, ਕਿਉਂਕਿ ਬਜ਼ੁਰਗਾਂ ਦਾ ਪਿਆਰ ਤੇ ਦੁਆਵਾਂ ਪਰਮਾਤਮਾ ਦੇ ਨਾਮ ਵਾਂਗ ਪਵਿੱਤਰ ਹੁੰਦੀਆਂ ਹਨ। ਇਸ ਮੌਕੇ ਫਾਊਂਡਰ ਚੇਅਰਮੈਨ ਦੇਸ ਰਾਜ ਬੰਗਾ ਅਤੇ ਪ੍ਰਧਾਨ ਜੀਵਨ ਕੁਮਾਰ ਨੇ ਆਪਣੀਆਂ ਖੁਸ਼ੀਆਂ ਵਿੱਚ ਬੇਸਹਾਰਾ ਬਜ਼ੁਰਗਾਂ ਨੂੰ ਸ਼ਾਮਿਲ ਕਰਨ ਆਏ ਇਸ ਪਰਿਵਾਰ ਦਾ ਧੰਨਵਾਦ ਕੀਤਾ ਅਤੇ ਅੱਗੋਂ ਵੀ ਇੱਥੇ ਆ ਕੇ ਬਜ਼ੁਰਗਾਂ ਨਾਲ ਦੁੱਖ ਸੁੱਖ ਕਰਦੇ ਰਹਿਣ ਲਈ ਬੇਨਤੀ ਕੀਤੀ। ਦੇਖਦਿਆਂ ਏ ਐਮਡੀ ਦੇਸ ਰਾਜ ਬੰਗਾ ਵੱਲੋਂ ਭੇਜੀ ਗਈ ਮੁਹੱਬਤਾਂ ਦੀ ਮਹਿਕ ਖਿਲਾਰਦੀ ਇਹ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰਨਾ ਜੀ। ਧੰਨਵਾਦ।
ਕੇਸ਼ਵ ਮਹਿਤਾ ਜੀ ਨੂੰ ਕਿ ਉਹ ਦੋ ਸ਼ਬਦ ਜ਼ਰੂਰ ਸਾਡੇ ਬਜ਼ੁਰਗਾਂ ਦੇ ਨਾਲ ਸਾਂਝੇ ਕਰਨ, ਕਿਉਂਕਿ ਜਦੋਂ ਇਹ ਬਜ਼ੁਰਗਾਂ ਦੇ ਵਾਸਤੇ ਕੋਈ ਵੀ ਕੁਝ ਲੈ ਕੇ ਰਸਦ ਆਉਂਦਾ, ਇਹ ਜ਼ਰੂਰੀ ਹੁੰਦਾ ਕਿ ਇਹ ਮਨੋਭਾਵਨਾਵਾਂ ਵੀ ਇਹਨਾਂ ਦੇ ਨਾਲ ਕੋਈ ਸਾਂਝੀਆਂ ਕਰੇ ਤਾਂ ਕਿ ਖੁਸ਼ੀ ਦਾ ਮੌਕਾ ਹੈ। ਸੋ ਕੇਸ਼ਵ ਮਹਿਤਾ ਜੀ।
ਕਿ ਜਿੱਦਾਂ ਕਿ ਸਾਰੇ ਆਪਣੀ ਖੁਸ਼ੀਆਂ ਹੈਗੀਆਂ ਆਪਣੇ ਪਰਿਵਾਰ ਦੇ ਨਾਲ ਤੁਸੀਂ ਘਰੇ ਮਨਾਉਂਦੇ ਹੋ, ਇਹ ਵੀ ਤੁਹਾਡਾ ਇੱਕ ਪਰਿਵਾਰ ਹੀ ਹੈਗਾ। ਜੋ ਤੁਸੀਂ ਇਹਨੂੰ ਆਪਣੇ ਪਰਿਵਾਰ ਮੰਨੋਗੇ ਤੇ ਇਹ ਤੁਹਾਡਾ ਸਾਥ ਵੀ ਦੇਣਗੇ। ਕੋਈ ਦੁੱਖ ਸੁੱਖ ਦੇ ਵਿੱਚ ਆਪਣਾ ਪਰਿਵਾਰ ਤਾਂ ਕੰਮ ਆਉਂਦਾ ਹੀ ਆਉਂਦਾ, ਪਰ ਜਿਹੜੇ ਇਹਨਾਂ ਸਾਰੇ ਦੀਆਂ ਦੁਆਵਾਂ ਹੈਗੀਆਂ ਇਹ ਵੀ ਬਹੁਤ ਕੰਮ ਆਉਂਦੀਆਂ। ਕਿਤੇ ਨਾ ਪਰਮਾਤਮਾ ਕਹਿੰਦਾ ਹੈ ਕਿ ਪੈਸੇ ਤਾਂ ਕੰਮ ਆਉਂਦੇ ਆਉਂਦੇ, ਪਰ ਦੁਆਵਾਂ ਬਹੁਤ ਜ਼ਿਆਦਾ ਕੰਮ ਆਉਂਦੀਆਂ, ਅਤੇ ਉਹ ਦੁਆਵਾਂ ਹੀ ਆਪਾਂ ਇਕੱਠੇ ਕਰਦੇ ਪਏ ਹਾਂ। ਅਤੇ ਸਭ ਦੇ ਮੂਹਰੇ ਇਹੀ ਬੇਨਤੀ ਹੈ ਕਿ ਆਪਣੇ ਘਰੇ ਆਪਣੇ ਮਾਂ ਪਿਓ ਨਾਲ ਜਿਹੜੀ ਖੁਸ਼ੀਆਂ ਮਨਾਉਂਦੇ ਹੋ, ਉਹ ਆਣ ਕੇ ਇਹਨਾਂ ਨਾਲ ਵੀ ਇੱਕ ਵਾਰ ਮਨਾਇਆ ਕਰੋ ਅਤੇ ਇਹਨਾਂ ਨਾਲ ਵੀ ਆਪਣੇ ਜਿਹੜੇ ਖੁਸ਼ੀਆਂ ਸਾਂਝੀਆਂ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਸ਼੍ਰੀ ਕੇਸ਼ਵ ਮਹਿਤਾ ਜੀ, ਜਿਹੜੇ ਕਿ ਇਹ ਵੀ ਐਨ ਜੀ ਓ ਮਨੁੱਖਤਾ ਦੀ ਸੇਵਾ ਬਹੁਤ ਕਰਦੇ ਆ, ਉਹਨਾਂ ਦੇ ਜਨਰਲ ਸੈਕਟਰੀ ਵੀ ਆ ਔਰ ਅੱਜ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਨੂੰ ਜਨਮ ਦਿਨ 'ਤੇ ਮੈਂ ਸਾਰੇ ਇਸ ਪਰਿਵਾਰ ਵੱਲੋਂ, ਜੋ ਬਿਰਧ ਆਸ਼ਰਮ ਦਾ ਪਰਿਵਾਰ ਆ, ਕਮੇਟੀ ਆ, ਉਹਨਾਂ ਵੱਲੋਂ ਵੀ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਸੇਵਾ ਦਾ ਬਲ ਬਖਸ਼ੇ, ਕਿਉਂਕਿ ਆਮ ਜਿਹੜੇ ਆਪਾਂ ਦੇਖੀਦੇ ਆ ਅੱਜ ਕੱਲ੍ਹ ਨੌਜਵਾਨ ਜਿਹੜੇ ਆ ਉਹ ਬਹੁਤ ਪੁੱਠੇ ਪਾਸਿਆਂ ਨੂੰ ਪਏ ਆ, ਪਰ ਉਹ ਪ੍ਰਮਾਤਮਾ ਦਾ ਆਸਰਾ ਹੀ ਆ ਕਿ ਇਹ ਸਾਰੇ ਜਿਹੜੇ ਨੌਜਵਾਨ ਆ ਇਹ phillaur ਦੇ ਵਿੱਚ ਆਪਣਾ ਐਨ ਜੀ ਓ ਚਲਾ ਰਹੇ ਆ। ਬੱਚਿਆਂ ਨੂੰ ਕਿਤਾਬਾਂ ਦੇਣੀਆਂ ਜਾਂ ਹੋਰ ਇਹ ਕਿਸੇ ਵੀ ਗਰੀਬ ਕੋਈ ਬਿਮਾਰ ਹੋ ਜਾਂਦਾ ਉਹਦੀ ਸੇਵਾ ਲਈ ਫੰਡ ਇਕੱਠਾ ਕਰਕੇ ਉਹਦੀ ਇਲਾਜ ਕਰਾਉਣਾ ਜਾਂ ਹੋਰ ਵੀ ਇਹੋ ਜਿਹੇ ਬਹੁਤ ਸਾਰੇ ਕੰਮ ਆ ਜਿਹੜੇ ਕਿ ਇਹ ਨੌਜਵਾਨ ਸਾਡੇ ਕਰਦੇ ਆ। ਇਹਨਾਂ ਦੀ ਲੰਮੀ ਉਮਰ ਲਈ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਔਰ ਅੱਜ ਦੇ ਦਿਹਾੜੇ 'ਤੇ ਮੈਂ ਫੇਰ ਮਹਿਤਾ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ, ਪੂਰੇ ਪਰਿਵਾਰ ਨੂੰ ਇੱਥੇ ਆਉਣ 'ਤੇ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।